ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ ਬਾਈ ਅਨਮੋਲ ਜੀ, ਅਮਨਦੀਪ ਅਰੋੜਾ ਐਮਐਲਏ ਸਾਹਿਬ, ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਸਾਡੇ ਪਿੰਡ ਦੇ ਵਲੰਟੀਅਰ ਸਾਹਿਬਾਨ, ਸਾਡੇ ਬਲਾਕ ਇੰਚਾਰਜ ਅੰਗਰੇਜ਼ ਬਾਈ ਜੀ, ਸੁਰਿੰਦਰ ਦੌਲਤਪੁਰਾ ਜੀ ਤੇ ਸਾਰੇ ਹੀ ਸਾਡੇ ਸਤਿਕਾਰਯੋਗ ਮੇਰੇ ਇਸ ਪਿੰਡ ਦੇ ਵੀਰ, ਜਿਹੜੇ ਦਿਨ ਰਾਤ ਸਾਡੀ ਪਾਰਟੀ ਦੇ ਲਈ ਮਿਹਨਤ ਕਰਦੇ ਆ, ਔਰ ਸਾਡੇ ਲੋਕ ਸਭਾ ਫਰੀਦਕੋਟ ਤੋਂ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ, ਔਰ ਪੰਜਾਬੀ ਫਿਲਮ ਇੰਡਸਟਰੀ ਦੇ ਮੰਨੇ ਹੋਏ ਅਦਾਕਾਰ, ਗੀਤਕਾਰ, ਜਿਨ੍ਹਾਂ ਨੂੰ ਜਿਨ੍ਹਾਂ ਨੇ ਪੂਰੇ ਵਰਲਡ ਦੇ ਵਿੱਚ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਰੌਸ਼ਨ ਪ੍ਰਿੰਸ ਜੀ। ਮੇਰੀਆਂ ਭੈਣਾਂ ਮੇਰੇ ਨਾਲ ਆਈਆਂ ਹੋਈਆਂ ਮੋਗੇ ਤੋਂ, ਲਵਲੀ ਸਿੰਗਲਾ ਮੈਡਮ ਜੀ, ਸਰਬਜੀਤ ਕੌਰ ਰੋਡੇ ਜੀ ਸਾਡੇ ਐਮਸੀ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਬਲਾਕ ਇੰਚਾਰਜ ਮੇਰੇ ਵੀਰ ਜਿਹੜੇ ਮੇਰੇ ਨਾਲ ਅੱਜ ਆਏ ਆ, ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ। ਆਓ ਸਾਰੇ ਜਾਣੇ ਮਿਲ ਕੇ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਗੁਰਫਤਿਹ ਦੀ ਸਾਂਝ।
प्रिंस जी, आज आप चुनाव प्रचार में पहुंचे हो फरीदकोट लोकसभा के लिए, तो कैसा लग रहा है आपको चुनाव?
ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਮੈਂ ਧੰਨਵਾਦ ਕਰਦਾ ਬਾਈ ਅਸ਼ੋਕ ਧਲੀਜਾ ਜੀ, ਉਹ ਵੀ ਇਸ ਸਟੇਜ ਦੇ ਉੱਤੇ ਬਿਰਾਜਮਾਨ ਹੈ।
देखिए, मेरे बड़े भाई हैं करमजीत अनमोल जी, तो उनके लिए तो हमेशा हम लोग हाजिर हैं, क्योंकि बहुत सारी फिल्में, बहुत सारा काम हम लोगों ने अ, साथ में किया है, कितनी सारी फिल्में की हैं।
ਮੈਂ ਬੇਨਤੀ ਕਰਦਾ ਸਰਦਾਰ ਪਿਆਰਾ ਸਿੰਘ ਜੀ ਬੱਧਨੀ। ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਸਾਡੇ ਹਲਕਾ ਫਰੀਦਕੋਟ ਤੋਂ ਉਮੀਦਵਾਰ ਬਾਈ ਕਰਮਜੀਤ ਅਨਮੋਲ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਬਾਈ ਰੋਸ਼ਨ ਪ੍ਰਿੰਸ ਜੀ ਤੇ ਸਾਡੇ ਸੀਨੀਅਰ ਮੇਰੇ ਡਿਪਟੀ ਮੇਅਰ ਮੇਅਰ ਸਾਹਿਬ ਤੇ ਹੋਰ ਵੀ ਜਿੰਨੇ ਇੱਥੇ ਲੋਕਲ ਸਾਡੀ ਟੀਮ, ਬਾਈ ਕਾਕਾ ਹਰਜੀਤ ਜੀ ਜਾਂ ਉਹਨਾਂ ਦੇ ਨਾਲ ਹੋਰ ਟੀਮ ਤੇ ਮੇਰੇ ਪਿੰਡ ਦੇ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
और आज हमारा भाई इस चोण के अखाड़े में अ, और हम सब उनके साथ हैं। मैं किसी पार्टी विशेष की बात नहीं कर रहा हूँ, मैं बात कर रहा हूँ अपने भाई की, करमजीत अनमोल, क्योंकि एक ज़मीन से जुड़ा हुआ इंसान जिसने अ, शुरुआती दौर में गरीबी भी देखी और अपना अपने करियर को उस बुलंदी पे भी लेके गए जहाँ पे इंटरनेशनली लोग उनको जानते हैं। सो उनको पता है कि लोगों की दुख तकलीफ़ें क्या हैं, तो उस चीज़ को, उस आवाज़ को हम लोग बुलंद करें। और ज़्यादा से ज़्यादा मैं तो सभी को गुजारिश करूंगा कि आप ज़्यादा से ज़्यादा वोट दे के उनको सक्सेसफुल करें।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਗਰਮੀ ਦੇ ਟਾਈਮ ਤੁਸੀਂ ਇੰਨਾ ਦੇਰ ਆਪਣੇ ਉਮੀਦਵਾਰ ਨੂੰ ਬੈਠੇ ਉਡੀਕਦੇ ਰਹੇ।
तो आम चर्चा रहती है कि जो फिल्म इंडस्ट्री के सेलिब्रिटीज होते हैं वो अक्सर लोगों को बाद में मिलते नहीं हैं।
ਇਹ ਗੱਲ ਮੈਂ ਇੱਥੇ
क्या
अच्छा जी,
ਕਰਨੀ ਚਾਹਾਂਗਾ ਕਿ ਸਾਨੂੰ ਪਤਾ ਹੋਣਾ ਚਾਹੀਦਾ
ये आपको इस जगह से ज़्यादा वाकिफ है?
मैं ज़िंदगी में पहली बार किसी चोन प्रचार में आया हूँ और इस बंदे की मैं गारंटी ले सकता हूँ।
ਕਿ ਅਸੀਂ ਕਿਸ ਪਾਰਟੀ ਨਾਲ ਜੁੜੇ ਹਾਂ, ਅਸੀਂ ਉਹ ਪਾਰਟੀ ਦਾ ਕੀ ਕੰਮ ਕੀਤਾ ਤੇ ਜਾਂ ਕਿਸ ਉਮੀਦਵਾਰ ਨਾਲ ਜੁੜਨ ਜਾ ਰਹੇ ਹਾਂ।
इस बंदे की गारंटी लेते हैं
बिल्कुल, और करमजीत
ਇਹ
क्योंकि आपके साथ
अनमोल
ਗੱਲਾਂ ਸਾਨੂੰ ਜ਼ਰੂਰ
काफ़ी
जी, हाँ
ਹੋਣੀਆਂ ਚਾਹੀਦੀਆਂ।
इन्होंने फिल्में भी की हैं शायद।
हाँ जी, मैं मेरी करियर में ऑलमोस्ट चालीस के आसपास फिल्में हैं, जिसमें बत्तीस से ज़्यादा फिल्में मैंने करमजीत भाई के साथ की हैं और कितना समय साथ में गुजारने का मौका मिला वो बंदे का पता लग जाता है।
ਅੱਜ ਦਾ ਜਾਗਰੂਕ ਜ਼ਮਾਨਾ ਹੈ, ਤੁਸੀਂ ਪੜਚੋਲ ਕਰਕੇ ਦੇਖ ਲਓ, ਅੱਜ ਉਹ ਜ਼ਮਾਨਾ ਨਹੀਂ ਆ, ਸਾਰਾ ਕੁਝ ਤੁਸੀਂ ਨੈੱਟ ਤੇ ਚੱਕੀ ਫਿਰਦੇ ਆ। ਜਿੰਨੀਆਂ ਵੀ ਚਾਹੇ ਉਹ ਪੰਜਾਬ ਦੀਆਂ ਪਾਰਟੀਆਂ, ਤਾਂ ਉਹਨਾਂ ਦਾ ਕੰਮ ਕੀ ਹੁੰਦਾ ਸੀ ਕਿ ਚਾਰ
बड़ी सिंपल सी लाइफ है इनकी देख में।
हाँ जी बिल्कुल, और लोगों का दुख तकलीफ़ दर्द को समझते हैं, क्योंकि ये सारी चीज़ें अपने तन पे उन्होंने हंडाई हुई हैं और मुझे पूरी उम्मीद है कि वो लोगों की जो भी उम्मीदें उन पर खरे उतरेंगे।
ਸਾਲ ਆਪਣੀਆਂ ਚਲਾਉਣੀਆਂ ਚੱਬਦੀਆਂ ਤੇ ਅਖੀਰਲੇ ਸਾਲ ਕੁਝ ਲੋਕਾਂ ਲਈ ਥੋੜ੍ਹਾ ਜਿਹਾ ਕਰ ਦੇਣਾ ਤਾਂ ਕਿ ਲੋਕਾਂ ਨੂੰ ਯਾਦ ਰਹੇ। ਪਰ ਇੱਥੇ ਪੰਜਾਬ ਦਾ ਪੁੱਤ ਭਗਵੰਤ ਮਾਨ, ਉਹਨੇ ਦੇਖਿਆ ਕਿ ਉਹ
तो फरीदकोट वासियों के लिए आपका क्या मैसेज रहेगा?
फरीदकोट तो वैसे बड़ी पाक पवित्र धरती है, बाबा फरीद जी की धरती है, और यहाँ पे एक ईमानदार, सच्चा सुच्चा इंसान जो है वो आपकी कचहरी में आया है, तो इनको सक्सेसफुल करना हमारा फ़र्ज़ बनता है।
ਆਮ ਸਧਾਰਨ ਕਰਕੇ ਉੱਠ ਕੇ ਆਇਆ ਕਿ ਲੋਕਾਂ ਦੀਆਂ ਕੀ ਸਮੱਸਿਆ, ਪੰਜਾਬ ਦੀ ਕੀ
ਅ, ਕਰਮਜੀਤ ਦੀ ਅ, ਦਿਨ ਜਿਹੜਾ ਤਿਉਹਾਰ ਦਾ ਬਹੁਤ ਨੇੜੇ ਆਉਂਦਾ ਜਾਂਦਾ ਹੈਗਾ, ਕਰੀਬ ਅੱਜ ਪੱਚੀ ਦਿਨ ਹੀ ਬਾਕੀ ਰਹਿ ਗਏ ਨੇ ਤੇ ਦਿਲਾਂ ਦੀਆਂ ਧੜਕਣਾਂ ਵੀ ਲੋਕਾਂ ਦੀਆਂ ਬਹੁਤ ਵੱਧ ਚੁੱਕੀਆਂ ਨੇ।
ਜੀ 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 ਜੀ
ਤੇ ਕਿੱਦਾਂ ਹੁਣ ਜਿਹੜੀ ਚੋਣ ਪ੍ਰਚਾਰ ਚੱਲ ਰਿਹਾ, ਕਿਵੇਂ ਲੱਗ ਰਿਹਾ?
ਦੇਖੋ ਜੀ, ਡੇ ਬਾਈ ਡੇ ਮਿਹਨਤ ਅਸੀਂ ਵਧਾ ਰਹੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਵੀ ਪਿੰਡ, ਕੋਈ ਵੀ ਮੁਹੱਲਾ ਐਸਾ ਨਾ ਰਹੇ ਜਿੱਥੇ ਅਸੀਂ ਨਾ ਜਾ ਸਕੀਏ। ਔਰ ਲੋਕ ਬਹੁਤ ਉਤਸ਼ਾਹ ਵਿਖਾ ਰਹੇ ਨੇ ਔਰ ਲੋਕ ਬਹੁਤ ਖੁਸ਼ ਨੇ ਔਰ ਬਹੁਤ ਲੋਕਾਂ ਨੂੰ ਹੈ ਵੀ ਜਲਦੀ ਤੋਂ ਜਲਦੀ ਸਾਡੇ ਕੋਲ ਆਉਣ। ਹਾਂਜੀ।
ਤੇ ਕਿੱਦਾਂ ਦਾ ਹੁਣ ਲੋਕ ਜਿਹੜੇ ਇਸ ਤਰ੍ਹਾਂ ਮਤਲਬ ਕਿ ਆਮ ਜਿਹੜਾ ਕਿਹਾ ਜਾਂਦਾ ਸੀਗਾ ਵੀ ਸਿੰਗਰ ਹੈ, ਬਾਹਰੋਂ ਆਇਆ, ਪਰ ਹੁਣ ਉਹ ਗੱਲਾਂ ਘਟਦੀਆਂ ਨਹੀਂ ਜਾ ਰਹੀਆਂ ਨੇ।
ਨਹੀਂ, ਬਿਲਕੁਲ ਕਿਸੇ ਨੇ ਨਹੀਂ ਕਿਹਾ ਜੀ ਮੈਨੂੰ। ਔਰ ਲੋਕ ਸਗੋਂ ਖੁਸ਼ ਨੇ ਕਿ ਸਾਨੂੰ ਇਹ ਨਹੀਂ ਦੱਸਣਾ ਪੈਂਦਾ ਵੀ ਕਰਮਜੀਤ ਅਨਮੋਲ ਕੌਣ ਹੈ, ਕਿ ਸਾਰੇ ਜਾਣਦੇ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਾਣਦੇ ਨੇ। ਔਰ ਇਹ ਸਮਝਦੇ ਨੇ ਕਈ ਲੋਕ ਤਾਂ ਵੀ ਸਾਨੂੰ ਐਂ ਲੱਗਦਾ ਵੀ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਤੁਹਾਨੂੰ ਦੇਖਿਆ ਇੰਨਾ, ਹਰ ਇੱਕ ਹਰ ਟਾਈਮ ਮੈਂ ਟੀ ਵੀ 'ਤੇ ਰਹਿੰਦਾ ਅਤੇ ਉਹਦਾ ਸਾਨੂੰ ਬੈਨੀਫਿਟ ਮਿਲਦਾ ਔਰ ਲੋਕ ਬਹੁਤ ਪਿਆਰ ਦਿੰਦੇ ਨੇ।
ਬੱਚਿਆਂ ਦੀ ਬੜੀ ਪਸੰਦ ਬਣ ਰਿਹਾ ਕਰਮਜੀਤ ਅਨਮੋਲ, ਕੀ ਕਾਰਨ ਹੈ ਜੀ?
ਜੀ ਜੀ, thank you so much. ਬਸ ਬੱਚਿਆਂ ਨੂੰ ਕਿਉਂਕਿ ਫਿਲਮਾਂ ਦੇ ਕਰਕੇ ਹੀ ਹੈ ਜੀ, ਬੱਚੇ ਬਹੁਤ ਪਿਆਰ ਕਰਦੇ ਨੇ। ਥਾਂ ਥਾਂ ਜਿੱਥੇ ਵੀ ਜਾਂਦੇ ਹਾਂ, ਬੱਚੇ ਸਭ ਤੋਂ ਵੱਧ ਆਉਂਦੇ ਆ। ਇੱਧਰ ਹੁਣ ਵੀ ਆ ਕੇ ਖੜ੍ਹ ਗਏ ਨੇ ਪਿੱਛੇ, ਅਤੇ ਬੱਚਿਆਂ ਕਰਕੇ ਜੀ ਸਾਰਾ ਕੁਛ। ਜਿਹੜਾ ਬੰਦਾ ਬੱਚਿਆਂ 'ਚ ਫੇਵਰੇਟ ਹੋ ਜਾਂਦਾ, ਉਹ ਕਿਉਂਕਿ ਬੱਚਿਆਂ ਨੇ ਵੱਡੇ ਹੋਣਾ ਐਂਡ ਤੱਕ ਉਹਨਾਂ ਨੇ ਉਹਨਾਂ ਦੇ ਦਿਲਾਂ 'ਚ ਰਹਾਂਗੇ।
ਤੁਹਾਡੇ ਮੁਕਾਬਲੇ ਤੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਅਮਰੀਕਾ ਤੋਂ ਉਮੀਦਵਾਰ ਲੈ ਆਂਦਾ ਹੈਗਾ ਜੀ ਤੇ ਕਾਂਗਰਸ ਦਾ ਕਿੱਦਾਂ ਲੱਗ ਰਿਹਾ ਹੈਗਾ ਤੁਹਾਡੇ ਲਈ?
ਜੀ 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 ਜੀ। ਨਹੀਂ ਦੇਖੋ ਜੀ, ਸਾਰਿਆਂ ਦੇ ਅਧਿਕਾਰ ਨੇ, ਸਾਰਿਆਂ ਨੇ ਮੈਦਾਨ 'ਚ ਆਉਣਾ ਹੀ ਹੁੰਦਾ ਅਤੇ ਜੀ ਆਇਆਂ ਨੂੰ ਜੀ ਉਹਨਾਂ ਨੂੰ।
ਮੋਗਾ ਵਾਸੀਆਂ ਨੂੰ ਜਾਂ ਫਰੀਦਕੋਟ ਵਾਸੀਆਂ ਨੂੰ ਇੱਕ ਲਾਸਟ ਜਿਹੜਾ ਮੈਸੇਜ ਹੈਗਾ ਟੌਪ ਦਾ ਕੀ ਹੋਏਗਾ ਜੀ?
ਬਸ ਇਹੀ ਹੈ ਜੀ ਕਿ ਮੈਨੂੰ ਇਸ ਵਾਰੀ ਮੌਕਾ ਦਿਓ ਔਰ ਮੈਂ ਤੁਹਾਡੇ ਲਈ ਮਤਲਬ ਮੌਕੇ 'ਤੇ ਮੌਕਾ ਪ੍ਰਦਾਨ ਕਰੂੰਗਾ।
ਤੁਹਾਡਾ ਸਾਰਿਆਂ ਦਾ ਇੱਥੇ ਬਹੁਤ ਬਹੁਤ welcome, ਖੁਸ਼ ਆਮਦੀਦ। ਤੁਸੀਂ ਸਾਰੇ ਜਣੇ ਪਹੁੰਚੇ ਹੋ ਸਾਡੇ ਵੀਰ ਕਰਮਜੀਤ ਅਨਮੋਲ ਜੀ ਉਹਨਾਂ ਦੇ ਸਪੋਰਟ ਦੇ ਵਿੱਚ।
ਅ, ਅਨਮੋਲ ਜੀ, ਆਮ ਗੱਲਾਂ ਚਰਚਾਵਾਂ ਸੁਣਨ ਵਾਲੀਆਂ ਮਿਲ ਰਹੀਆਂ ਗਈਆਂ ਕਿ ਪਹਿਲਾਂ ਮੁਹੰਮਦ ਸਦੀਕ ਵੀ ਸੀਗੇ,
ਸਵੇਰ ਤੋਂ
ਜੀ ਜੀ
ਸਿੰਗਰ ਸੀਗੇ,
ਕਰਮਜੀਤ
ਜੀ ਜੀ।
ਲੇਕਿਨ ਜਿੱਤਣ ਤੋਂ ਬਾਅਦ ਜਿਹੜਾ ਹੈਗਾ ਲੋਕਾਂ 'ਚ ਘੱਟ ਵਿਰਸੇ, ਤੇ ਤੁਹਾਡੇ ਬਾਰੇ ਕੀ ਇੱਦਾਂ ਲੋਕਾਂ ਨੂੰ ਆਸ਼ਵਾਸਨ ਦੇ ਰਹੇ ਹੋ?
ਬਾਈ ਜੀ, ਭੈਣ ਜੀ ਹੋਣੀ, ਅਸੀਂ ਸਾਰੇ ਆਲਮੋਸਟ ਸੱਤ ਸਾਢੇ ਸੱਤ ਵਜੇ ਤੋਂ ਲੈ ਕੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਤਾਂ ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਇਹ I think ਇਹ ਪਹਿਲਾ ਪਿੰਡ ਹੈ ਜਿੱਥੇ ਸਭ ਤੋਂ ਜ਼ਿਆਦਾ ਯੂਥ ਮਿਲਿਆ ਹੈ ਨਾ ਜੀ।
ਦੇਖੋ ਜੀ, ਮੈਂ ਵੱਧ ਤੋਂ ਵੱਧ ਲੋਕਾਂ 'ਚ ਵਿਚਰੂੰਗਾ, ਵੱਧ ਤੋਂ ਵੱਧ ਕੰਮ ਕਰੂੰਗਾ। ਜਦੋਂ ਲੋਕਾਂ ਦੇ ਕੰਮ ਹੋਣ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਲੋਕਾਂ ਨੂੰ ਕੰਮ ਬਹੁਤ ਜ਼ਰੂਰੀ ਨੇ, ਜਿਹਦੇ ਵੀ ਕੋਈ ਸਮੱਸਿਆ ਉਹਦਾ ਹੱਲ ਹੋਣਾ ਚਾਹੀਦਾ ਜ਼ਰੂਰੀ।
ਆਪਣੇ ਨਾਮ ਤੇ ਤੁਸੀਂ ਤਾੜੀ ਜ਼ਰੂਰ ਲਾਓ।
ਅ, ਕਾਫੀ ਲੋਕਾਂ ਨੂੰ ਤੁਸੀਂ ਫੇਸ ਕੀਤਾ ਮਿਲੇ ਹੋਵੋਗੇ ਬਹੁਤ ਸਾਰੇ ਲੋਕ।
ਇਹ ਇਹ ਚੰਗੀ ਗੱਲ ਹੈ ਕਿ ਤੁਸੀਂ ਸੁਹਿਰਦ ਹੋ, ਤੁਸੀਂ ਸੋਚ ਰਹੇ ਹੋ ਆਪਣੇ
ਕਿੱਦਾਂ ਦੀਆਂ ਫਰੀਦਕੋਟ ਦੀਆਂ ਇੱਕ ਮੇਨ ਸਮੱਸਿਆਵਾਂ ਕੀ ਸਾਹਮਣੇ ਆ ਰਹੀਆਂ?
ਬੜੀਆਂ ਕਾਫੀ ਨੇ ਜੀ।
ਆਪਣੇ ਭਵਿੱਖ ਬਾਰੇ, ਆਪਣੇ ਦੇਸ਼ ਦੇ ਭਵਿੱਖ ਬਾਰੇ।
ਇੱਥੇ ਇੱਕ ਤਾਂ ਆਪਾਂ ਨੂੰ ਚਾਹੀਦਾ ਕੋਈ ਜਿਹੜਾ ਸਕਿੱਲ ਸੈਂਟਰ, ਕਿਉਂਕਿ ਜਿਹਦੇ ਨਾਲ ਬੱਚੇ ਹੱਥੀਂ ਕੰਮ ਸਿੱਖਣ।
ਚੰਗੀ ਗੱਲ ਹੈ ਕਿ ਇੱਕ ਐਸਾ ਇਨਸਾਨ ਜਿਹੜਾ ਉਹ ਅਦਾਕਾਰੀ, ਐਂਟਰਟੇਨਮੈਂਟ ਤੋਂ ਬਾਅਦ ਇਸ ਫੀਲਡ ਦੇ ਵਿੱਚ ਆਇਆ ਜਿਹਨੂੰ ਸਾਡੀਆਂ ਦੁੱਖ ਤਕਲੀਫਾਂ ਬਾਰੇ ਪਤਾ ਹੈ।
ਉਹ ਜਿਹੜਾ ਬੰਦਾ ਹੱਥੀਂ ਕੰਮ ਜਾਣਦਾ ਉਹ ਕਦੇ ਮਾਰ ਨਹੀਂ ਖਾਂਦਾ। ਅਤੇ ਦੂਜਾ ਇੱਥੇ ਫੂਡ ਪ੍ਰੋਸੈਸਿੰਗ ਇੰਡਸਟਰੀ ਜ਼ਰੂਰ ਲਿਆਵਾਂਗੇ, ਜਿਹਦੇ ਨਾਲ ਰੁਜ਼ਗਾਰ ਵੀ ਮਿਲੂਗਾ ਅਤੇ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ।
ਕਰਮਜੀਤ ਅਨਮੋਲ ਬਾਈ ਦੀ ਮੈਂ ਇਸ ਕਰਕੇ ਗਰੰਟੀ ਲੈ ਸਕਦਾ ਕਿਉਂਕਿ ਮੈਂ ਉਹਨਾਂ ਨੂੰ ਸਟਰਗਲ ਕਰਦੇ ਦੇਖਿਆ।
ਇੱਕ ਇੱਕ ਜਗ੍ਹਾ ਤੇ ਸੰਬੋਧਨ ਸੁਣ ਰਿਹਾ ਸੀ ਵੀ ਕਰਮਜੀਤ ਅਨਮੋਲ ਨੇ ਇੱਕ ਸਿੱਟਾ ਚੱਕਿਆ ਗਿਆ ਕਿ ਪੰਜਾਬ ਦੇ ਅ, ਜਿਹੜੇ ਨੌਜਵਾਨ ਹੈਗੇ ਨੇ ਉਹ ਹੁਣ ਵਿਦੇਸ਼ਾਂ 'ਚ ਨਹੀਂ ਜਾਣਗੇ, ਇੱਥੇ ਕਰਨਗੇ।
ਉਹਨਾਂ ਦੀ ਪਹਿਲੀ ਫਿਲਮ ਤੋਂ ਲੈ ਕੇ ਆਲਮੋਸਟ ਚਾਲੀ ਫਿਲਮਾਂ ਤਾਂ ਮੇਰੀਆਂ ਹੋ ਗਈਆਂ, ਲਗਭਗ ਬੱਤੀ ਤੇਤੀ ਫਿਲਮਾਂ 'ਚ ਅਸੀਂ ਇਕੱਠਿਆਂ ਨੇ ਕੰਮ ਕੀਤਾ।
ਬਿਲਕੁਲ ਜੀ ਬਿਲਕੁਲ, ਅਸੀਂ ਉਹੀ, ਕਿਉਂਕਿ ਜੇ ਇੱਥੇ ਤੋਂ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਾਂਗੇ ਤਾਂ ਉਹ ਕਿਉਂ ਜਾਣਗੇ ਆਪਣੇ ਮਾਂ ਪਿਓ ਨੂੰ ਛੱਡ ਕੇ, ਆਪਣੇ ਭੈਣ ਭਰਾਵਾਂ ਨੂੰ ਛੱਡ ਕੇ?
ਬਹੁਤ ਨੇੜਿਓਂ ਉਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ, ਵਿਚਰਨ ਦਾ ਮੌਕਾ ਮਿਲਿਆ। ਸੋ ਜਿੰਨੇ ਉਹ ਸਿਆਣੇ ਸੂਝਵਾਨ ਇਨਸਾਨ ਨੇ ਔਰ ਜਿਸ ਲੈਵਲ ਤੋਂ ਉੱਠ ਕੇ, ਗਰੀਬੀ ਤੋਂ ਉੱਠ ਕੇ ਇੰਟਰਨੈਸ਼ਨਲ ਲੈਵਲ ਤੱਕ ਆਪਣਾ ਨਾਮ ਉਹਨਾਂ ਨੇ ਬਣਾਇਆ, ਉਹਨਾਂ ਨੂੰ ਹਰ ਇੱਕ ਚੀਜ਼, ਹਰ ਇੱਕ ਪਲ ਦੀ ਕਦਰ ਹੈ।
ਹਰ ਕੋਈ ਮਾਂ ਪਿਓ ਵੀ ਚਾਹੁੰਦਾ ਵੀ ਸਾਡੇ ਅੱਖਾਂ ਦਾ ਤਾਰਾ ਸਾਡੀਆਂ ਅੱਖਾਂ ਦੇ ਸਾਹਮਣੇ ਰਹੇ ਅਤੇ ਇੱਥੇ ਹੀ ਸਾਡਾ ਪੰਜਾਬ ਹੀ ਸਵਰਗ ਬਣੇ, ਪੰਜਾਬ ਦੇ ਵਿੱਚ ਰੁਜ਼ਗਾਰ ਮਿਲੇ ਤਾਂ ਬਾਹਰ ਜਾਣ ਦੀ ਲੋੜ ਨਹੀਂ।
ਸੋ
आज एल जी ने फिर एक एलिगेशन लगा दिया है केजरीवाल साहब के ऊपर, जबकि सुप्रीम कोर्ट उनको शायद बेल देने वाला था।
अ, नमस्कार जी, हम सभी को पता है कि कल सुप्रीम कोर्ट अ, हमारे पार्टी के सुप्रीमो श्री अरविंद केजरीवाल जी को बेल देने वाली है, क्योंकि हर पार्टी के सुप्रीमो को, स्टार प्रचारक को पूरा अधिकार होता है कि वे चुनाव में, इलेक्शंस में अपनी पार्टी का, अपने अ, जो एजेंडा होता है उनका प्रचार करें। लेकिन बीजेपी की सरकार जो डेमोक्रेसी को ख़त्म कर, करना चाहती है, जो गुंडागर्दी दिखा रहे हैं, वो हर हथकंडे अपना रहे हैं कि किसी ना किसी तरह अरविंद केजरीवाल जी को प्रचार करने से रोका जाए। लेकिन ये सब चीज़ें काम आने वाली नहीं है, क्योंकि अरविंद केजरीवाल एक सोच बन चुके हैं जो हर भारतीय के दिल में बस रहे हैं और हर भारतीय चाहता है कि बीजेपी की सरकार से हमें मुक्ति मिले, क्योंकि कोई भी पार्टी है वो अपने किए हुए कामों के आधार पर उनको वोट मांगनी चाहिए, किसी धर्म के नाम पे वोट नहीं मांगनी चाहिए, अपने भगवान के नाम पे वोट नहीं मांगनी चाहिए। तो बीजेपी की सरकार डरती है अरविंद केजरीवाल जी से और आम आदमी पार्टी से।
तो जैसा अभी वोटिंग हुई है, दो फेज की वोटिंग हुई है, लग रहा है कि बीजेपी चार सौ पार नहीं करेगी, तो क्या ये भी हथकंडा बनाया जा रहा है?
देखिए जी, वो हर हथकंडे अपना रहे हैं क्योंकि उनको पता है कि उनकी सरकार नहीं आएगी।